ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ Sikh misls ਬਾਰੇ ਕਿ ਮਿਸਲਾਂ ਕਿਵੇਂ ਬਣੀਆਂ, ਉਹਨਾਂ ਦਾ ਮੁੱਖ ਕੰਮ ਕੀ ਸੀ ਤੇ ਉਹਨਾਂ ਦੇ ਰਾਜ ਖੇਤਰ ਕਿਹੜੇ ਸਨ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਛੋਟੇ-ਛੋਟੇ ਜਥੇ ਬਣਾ ਕੇ ਆਪਸ ਵਿੱਚ ਹਕੂਮਤ ਵਿਰੁੱਧ, ਮੁਗਲ ਸਲਤਨਤ ਵਿਰੁੱਧ ਲੁੱਟਾਂ ਮਾਰਾਂ ਕਰਨ ਲੱਗੇ। ਇਸੇ ਦੌਰਾਨ Khalsa panth ਦੇ ਬਣੇ ਜਥਿਆਂ ਦੀ ਗਿਣਤੀ ਪੈਂਹਠ ਹੋ ਗਈ। ਇਹਨਾਂ ਪੈਂਹਠ ਜਥਿਆਂ ਵਿੱਚੋਂ ਹਰੇਕ ਜਥੇ ਦਾ ਅਲੱਗ ਜਥੇਦਾਰ ਸੀ ਅਤੇ ਹਰੇਕ ਜਥੇ ਦੀ ਅਲੱਗ ਫੌਜ ਸੀ। ਦਲ ਖਾਲਸਾ ਦੀ ਸਥਾਪਨਾ Nawab kapoor singh ਨੇ ਵਿਸਾਖੀ ਵਾਲੇ ਦਿਨ ਸਤਾਰਾਂ ਸੌ ਅਠਤਾਲੀ ਵਿੱਚ ਸਮੂਹ ਅਕਾਲ ਤਖਤ ਸਾਹਿਬ ਉੱਤੇ ਇਕੱਠ ਸੱਦ ਕੇ ਕੀਤਾ, ਜਿਸ ਵਿੱਚ ਸਾਰੇ ਪੈਂਹਠ ਜਥੇ ਹਾਜ਼ਰ ਹੋਏ। ਦਲ ਖਾਲਸਾ ਦੀ ਸਥਾਪਨਾ ਕਰਕੇ Nawab kapoor singh ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਪੰਥ ਦਾ ਮੁੱਖ ਆਗੂ ਜਥੇਦਾਰ ਨਿਯੁਕਤ ਕੀਤਾ। ਮੈਕਲੈਥ, ਜੋ ਅੰਗਰੇਜ਼ ਰਾਈਟਰ ਹੋਇਆ ਹੈ, ਦਲ ਖਾਲਸਾ ਉਸ ਅਨੁਸਾਰ ਦਲ ਖਾਲਸਾ ਸਿੱਖਾਂ ਦੀ ਸਾਂਝੀ ਫੌਜ ਸੀ ਜੋ ਮੁਗਲਾਂ ਤੇ ਅਬਦਾਲੀ ਦੇ ਖਿਲਾਫ ਲੜਦੀ ਸੀ। ਦਲ ਖਾਲਸਾ ਦੇ ਅੱਗੇ ਜਾ ਕੇ ਗਿਆਰਾਂ ਜਥੇ ਹੋਏ, ਜੋ ਕਿ ਗਿਆਰਾਂ ਮਿਸਲਾਂ ਵਜੋਂ ਪ੍ਰਸਿੱਧ ਹਨ। ਮਿਸਲ ਅਰਬੀ ਦਾ ਸ਼ਬਦ ਹੈ ਜਿਸ ਦਾ ਮਤਲਬ ਹੈ ਬਰਾਬਰ। ਗਿਆਰਾਂ ਮਿਸਲਾਂ ਦੇ ਵੱਖ-ਵੱਖ ਜਥੇਦਾਰ ਨਿਯੁਕਤ ਕੀਤੇ ਗਏ। ਹਰ ਸਿੱਖ ਨੂੰ ਕਿਸੇ ਵੀ ਮਿਸਲ ਵਿੱਚ ਜਾਣ ਦਾ ਅਧਿਕਾਰ ਸੀ। ਉਹ ਦਲ ਖਾਲਸਾ ਦੇ ਆਦੇਸ਼, ਦਲ ਖਾਲਸਾ ਦੇ ਜਥੇਦਾਰ ਅਧੀਨ ਸਾਰੀਆਂ ਮਿਸਲਾਂ ਨੂੰ ਇਕੱਠੇ ਹੋਣਾ ਪੈਂਦਾ ਸੀ। ਹਰ ਮਿਸਲ ਨੂੰ ਆਪਣਾ ਹਿਸਾਬ ਕਿਤਾਬ ਅਕਾਲ ਤਖਤ ਸਾਹਿਬ ਉੱਤੇ ਦੇਣਾ ਪੈਂਦਾ ਸੀ। ਆਪਾਂ ਫੈਡਰਲ ਸਿਸਟਮ ਦੀ ਗੱਲ ਕਰੀਏ ਤਾਂ ਮਿਸਲਾਂ ਦਾ ਰਾਜ ਸੀ, ਉਹ ਫੈਡਰਲ ਸਿਸਟਮ ਦਾ ਸਭ ਤੋਂ ਉੱਤਮ ਨਮੂਨਾ ਸੀ। ਹਰੇਕ ਮਿਸਲ ਕੋਲ ਆਪਣਾ ਰਾਜ ਸੀ, ਆਪਣਾ ਸੈਨਾ ਸੀ, ਪਰ ਜਦੋਂ ਵੀ ਉਹਨਾਂ ਨੂੰ ਕਿਸੇ ਵੱਡੇ ਹਮਲਾਵਰ ਨਾਲ, ਜਿਵੇਂ ਆਪਾਂ ਅਬਦਾਲੀ ਕਹਿ ਸਕਦੇ ਹਾਂ, ਲੜਨਾ ਪੈਂਦਾ ਸੀ ਤਾਂ ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸਨ। ਸ੍ਰੀ ਦ ਸ੍ਰੀ ਦਰਬਾਰ ਸਾਹਿਬ ਸਾਰੀਆਂ ਮਿਸਲਾਂ ਦਾ ਸਾਂਝਾ ਸਥਾਨ ਸੀ। ਸਭ ਆਪਸ ਵਿੱਚ ਬੈਠ ਕੇ ਪੰਥਕ ਵਿਚਾਰਾਂ, ਗੁਰਮਤਾ ਕਰਦੇ ਸਨ। ਜਦੋਂ ਮਿਸਲਾਂ ਬਣਾਈਆਂ ਗਈਆਂ ਤਾਂ ਦਲ ਖਾਲਸਾ ਨੂੰ ਅੱਗੇ ਦੋ ਭਾਗਾਂ ਵਿੱਚ ਵੰਡਿਆ ਗਿਆ, ਇੱਕ ਬੁੱਢਾ ਦਲ, ਇੱਕ ਤਰਨਾ ਦਲ। ਚਾਲੀ ਸਾਲ ਤੋਂ ਉੱਤੇ ਵਾਲੇ ਸਿੰਘਾਂ ਨੂੰ ਬੁੱਢਾ ਦਲ ਵਿੱਚ ਸ਼ਾਮਲ ਕੀਤਾ ਗਿਆ। ਬੁੱਢਾ ਦਲ ਵਿੱਚ ਮਿਸਲਾਂ ਸ਼ਾਮਲ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਆਹਲੂਵਾਲੀਆ ਮਿਸਲ, ਜਿਸ ਦੇ ਮੁਖੀ ਜੱਸਾ ਸਿੰਘ ਆਹਲੂਵਾਲੀਆ ਸਨ, ਫੈਜ਼ਲਪੁਰੀਆ ਮਿਸਲ, ਸਿੰਘਪੁਰੀਆ ਮਿਸਲ, ਜਿਸ ਦੇ ਮੁਖੀ Nawab kapoor singh ਸਨ, ਮਿਸਲ ਸ਼ਹੀਦਾਂ, ਜਿਸ ਦੇ ਮੁਖੀ ਬਾਬਾ ਦੀਪ ਸਿੰਘ ਸਨ, ਡੱਲੇਵਾਲੀਆ ਮਿਸਲ, ਜਿਸ ਦੇ ਮੁਖੀ ਗੁਲਾਬ ਸਿੰਘ ਸਨ, ਕਰੋੜ ਸਿੰਘ ਕਰੋੜ ਸਿੰਘੀਆਂ ਮਿਸਲ, ਜਿਸ ਦੇ ਮੁਖੀ ਬਾਬਾ ਬਘੇਲ ਸਿੰਘ ਸਨ।
ਤਰਨਾ ਦਲ ਦੇ ਵਿੱਚ ਚਾਲੀ ਸਾਲ ਤੋਂ ਘੱਟ ਉਮਰ ਵਾਲੇ ਨੌਜਵਾਨਾਂ ਨੂੰ ਸ਼ਾਮਲ ਕੀਤਾ ਗਿਆ। ਇਸ ਮਿਸਲ ਵਿੱਚ ਇਸ ਤਰਨਾ ਦਲ ਵਿੱਚ ਤਰਨਾ ਦਲ ਦੇ ਮੁਖੀ ਬਾਬਾ ਹਰੀ ਸਿੰਘ ਭੰਗੀ ਸਨ। ਉਹ ਨਾਲ ਦੀ ਨਾਲ ਭੰਗੀ ਮਿਸਲ ਦੇ ਵੀ ਮੁਖੀ ਸਨ। ਸ਼ੁਕਰਚੱਕੀਆ ਮਿਸਲ ਦੇ ਮੁਖੀ ਚੜਤ ਸਿੰਘ ਸਨ। ਕਨ੍ਹਈਆ ਮਿਸਲ ਦੇ ਮੁਖੀ ਜੈ ਸਿੰਘ ਸਨ। ਨਕਈ ਮਿਸਲ ਦੇ ਮੁਖੀ, ਰਾਮਗੜ੍ਹੀਆ ਮਿਸਲ ਦੇ ਮੁਖੀ, ਜਿਸ ਦੇ ਮੁਖੀ ਜੱਸਾ ਸਿੰਘ ਰਾਮਗੜ੍ਹੀਆ ਸਨ। ਸੋ ਹਰੇਕ ਮਿਸਲ ਦਾ ਆਪਣਾ ਰਾਜ ਸੀ। ਹਰੇਕ ਮਿਸਲ ਨਿਸ਼ਾਨ ਸਾਹਿਬ 'ਤੇ ਨਿਸ਼ਾਨ ਸਾਹਿਬ 'ਤੇ ਨਗਾਰਾ ਦਿੱਤਾ ਹੁੰਦਾ ਸੀ। ਹਰੇਕ ਮਿਸਲ ਨੇ ਆਪਣੇ ਜਗੀਰਦਾਰ, ਨੰਬਰਦਾਰ ਪੈਸੇ ਇਕੱਠੇ ਕਰਨ ਲਈ, ਰੈਵੀਨਿਊ ਇਕੱਠਾ ਕਰਨ ਲਈ ਰੱਖੇ ਹੋਏ ਸਨ। ਹਰੇਕ ਸਾਲ ਮਿਸਲਾਂ ਦਾ ਹਿਸਾਬ ਕਿਤਾਬ ਅਕਾਲ ਤਖਤ ਸਾਹਿਬ 'ਤੇ ਹੁੰਦਾ ਸੀ। ਸੋ ਆਪਾਂ ਕਹਿ ਸਕਦੇ ਹਾਂ ਆਪਾਂ ਕਹਿ ਸਕਦੇ ਕਿ ਮਿਸਲਾਂ ਦਾ ਜੋ ਰਾਜ ਖੇਤਰ ਸੀ, ਜੋ ਸਮਾਂ ਸੀ, ਉਹ ਫੈਡਰਲ ਸਿਸਟਮ ਦਾ ਸਭ ਤੋਂ ਉੱਤਮ ਨਮੂਨਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।